ਇਹਨੂੰ ਇਸ ਪਨੀਰੀ ਵਾਲੇ ਕਿੱਲੇ ਨੂੰ ਪਾਇਓ, ਫਿਰ ਡੇਢ ਦੀ ਇਕੱਠੀ ਲੈ ਚੱਲਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦਾ ਜੀ ਸਾਰੇ ਚੜ੍ਹਦੀ ਕਲਾ ਚ ਹੋਣਗੇ।
ਬਣਾ ਲਿਓ ਹਿਸਾਬ ਪੂਰਾ। ਇਹਨੂੰ ਪਨੀਰੀ ਵਾਲੇ ਨੂੰ ਪਾਇਓ ਨਾ, ਮੈਂ ਕਿਹਾ ਡੇਢ ਦੀ ਇਕੱਠੀ ਉਧਰ ਲੈ ਚੱਲਾਂਗੇ।
ਲਓ ਜੀ, ਆ ਗਏ ਆ ਮੋਟਰ ਤੇ।
ਉਸ ਹਿਸਾਬ ਨਾਲ ਹਿਸਾਬ ਬਣਾ ਲਓ ਨਾ।
ਮੋਟਰ ਤੇ ਆਏ ਆ ਸ਼ੇਰ ਸਿੰਘ ਦੀ, ਤੇ ਲਾਇਆ ਤਾਂ ਅਸੀਂ ਪਰਮਲ ਆ ਜੀ, ਤੇ ਆਦਤਾਂ ਸਾਡੀਆਂ ਮੁੱਛਲ ਵਾਲੀਆਂ, ਮੁੱਛਲ ਵਾਲੀਆਂ ਆਦਤਾਂ ਤੁਹਾਨੂੰ ਦਿਖਾਉਣਾ ਹੈ ਜੀ। ਆ ਇੱਕ ਬੰਨੇ ਤਾਂ ਸਪਰੇਅ ਹੋ ਰਹੀ ਹੈ। ਕਿਹੜੀ ਕਿਹੜੀ ਸਪਰੇਅ ਕੀਤੀ ਦੱਸ ਬਈ? ਹੈਲੋ,
ਸਪਰੇ ਆਹੀ ਪੱਤਾ ਲਵੇਟ ਵਾਲੀ ਏ,
ਨਹੀਂ ਨਹੀਂ, ਨਾ ਦੱਸ ਸਪਰੇਆਂ ਦੇ।
ਕਲੋਰੋਸੈਪਰ ਹੈ ਤੇ ਕੋਰਾਜਨ, ਬਸ
ਤੇ ਇੱਕ ਹੋਰ ਦੋ। ਤੇ ਆ ਹੁਣ ਖਾਦ ਚ ਕੀ ਪਾ ਰਹੇ ਆਪਾਂ?
ਤੇਰਾ
ਫਟੇਰਾ। ਇਹ ਤੋਂ ਬਾਅਦ ਚੌਥੀ ਖਾਦ ਚ ਕੀ ਪਾਉਣਾ ਆਪਾਂ?
ਕੁਛ ਨਹੀਂ ਪਾਉਣਾ ਬਸ।
ਨਹੀਂ ਨਹੀਂ, ਅੱਗੇ ਕਹਿੰਦੇ ਕਲਡਾਨ ਪਾਉਣੀ ਜੇ।
ਤੂੰ ਧੱਕੇ ਨਾ ਬਣਾਈ ਜਾ।
ਆ ਤਾਂ ਮੁੱਛਲ ਵਾਲੀਆਂ, ਉਹ ਇੱਕ ਵਾਰੀ ਸਪਰੇਅ ਹੋ ਰਹੀ ਉਧਰ। ਇਹਨਾਂ ਨੂੰ ਮੈਂ ਕਹੀ ਆ ਨਾ ਵੀ ਆਪਾਂ ਪਰਮਲ ਲਾਇਆ, ਪਰਮਲ, ਮੁੱਛਲ ਵਾਲੀਆਂ ਤਾਂ ਛੱਡ ਦੋ।
ਬੂਟੇ ਤੇ ਡੇਢ ਦੀ ਵੇਖ ਸਹੀ ਆ, ਵਧੀਆ
ਹੈਲੋ ਬਾਈ, ਆਪਾਂ ਪਰਮਲ ਲਾਇਆ ਜੇ।
ਜਿਆਦੀ ਥੋੜੀ ਨਹੀਂ ਕਿਤੇ ਡੇਢ ਨੂੰ ਪਾਉਣੀ ਆ।
ਉਹ ਬੂਟਿਆ ਰੁਕ ਜਾ, ਆਪਾਂ ਪਰਮਲ ਲਾਇਆ।
ਓਕੇ ਓਕੇ। ਆ ਪਨੀਰੀ ਵਾਲੇ ਕਿੱਲੇ ਨੂੰ ਪਾ ਦਿਓ, ਪਨੀਰੀ ਵਾਲੇ ਨੂੰ।
ਦੱਸ ਦੇ ਓ ਸ਼ੇਰ, ਪਰਮਲ ਲਾਇਆ ਆਪਾਂ, ਤੈਨੂੰ ਮੈਂ ਕਿੰਨੀ ਵਾਰੀ ਕਹਿਣ ਡਿਆ ਮੁੱਛਲ।
ਹਾਂ, ਉਹ ਪਰਮਲ ਹੀ ਲਾਇਆ ਯਾਰ।
ਲੋ ਜੀ, ਆਪਾਂ ਆ ਗਏ ਮੋਟਰ ਦੇ ਉੱਤੇ ਤੇ ਕਰਵਾ ਰਹੇ ਹਾਂ ਸਪਰੇਅ। ਸਪਰੇਅ ਹੈ ਜੀ ਆਪਣੀ ਬਾਇਫੈਂਥਰੀਨ ਧਾਨੁਕਾ ਦੀ, ਤੇ ਨਾਲ ਹੈਗੀ ਹੈ ਜੀ ਕੋਰਾਜਨ। ਠੀਕ ਹੈ ਜੀ, ਆ ਚਾਰ ਕਿੱਲਿਆਂ ਦੀ ਆ ਸ਼ੀਸ਼ੀ ਇੱਕ। ਦੋ ਸਪਰੇਆਂ ਕਰਾ ਰਹੇ ਹਾਂ ਕਿਉਂਕਿ ਵਿੱਚ ਕਿਤੇ ਕਿਤੇ ਗੋਭ ਦੀ ਸੁੰਡੀ ਹੈਗੀ ਸੀਗੀ। ਮੌਸਮ ਠੰਡਾ ਵਾ, ਬੱਦਲਵਾਈ ਹੈਗੀ ਹੈ, ਕਦੀ ਗੁੰਮ ਲੱਗ ਜਾਂਦਾ ਵਾ ਤੇ ਕਦੀ ਠੰਡੀ ਹਵਾ ਵਾ। ਹੁਣ ਪੱਛੋਂ ਚੱਲ ਰਹੀ ਹੈ ਦੋ ਦਿਨਾਂ ਦੀ। ਤੇ ਆਪਾਂ ਵੀ ਸਪਰੇਅ ਕਰਨ ਲੱਗੇ ਸੀਗੇ ਦੂਜੀ ਵੱਟਾਂ ਵਾਲੀ, ਬੰਦੇ ਲੱਗੇ ਝੋਨੇ ਤੇ ਕਰਨ ਤੇ ਆਪਾਂ ਵੱਟਾਂ ਤੇ ਕਰ ਦਈਏ। ਲੋ ਜੀ, ਆਪਾਂ ਪੱਕੀਆਂ ਵੱਟਾਂ ਦੀ ਸਪਰੇਅ ਕਰਨ ਲੱਗੇ ਆ ਜੀ। ਇਹ ਨੋਮਨੀ ਗੋਲਡ ਹੈ, ਇਹ ਪਾਈ ਦੀ ਹੈ ਵੀਹ ਐਮ ਐਲ ਪਰ ਟੈਂਕੀ ਹੱਥ ਵਾਲੀ, ਤੇ ਆਹ ਹੈਗੀ ਟੂ ਫੋਰ ਡੀ ਜੀ, ਇਹ ਪਾਈ ਦੀ ਪੰਜਾਹ ਐਮ ਐਲ ਪਰ ਟੈਂਕੀ ਹੱਥ ਵਾਲੀ। ਤੇ ਇਹਦੇ ਨਾਲ ਇਹ ਆ ਵੀ ਆਪਣੇ ਖੱਬਲ ਘਾਹ ਨਹੀਂ ਮਾਰਦਾ, ਦੂਜਾ ਸਾਰਾ ਖਤਮ ਹੋ ਜਾਊਗਾ ਜੇ ਕੋਈ ਡੀਲਾ ਡੂਲਾ ਜਾਂ ਪਿਆਜੀ ਜੀ ਵਾਲਾ ਘਾਹ ਆ। ਤੇ ਨਾਲੇ ਜੀ ਇਹ ਆਪਾਂ ਜਿਹੜੀ ਲਿਆਂਦੀ ਆ ਦੂਜੀ ਨੋਮਨੀ ਗੋਲਡ, ਐਕਸਪਾਇਰੀ ਡੇਟ ਦੀ ਆ। ਇਹ ਆਪਾਂ ਐਕਸਪਾਇਰੀ ਡੇਟ ਦੀ ਲਿਆਂਦੀ ਆ ਜੀ, ਦੇਖ ਸਕਦੇ ਹੋ ਤੁਸੀਂ, ਇਹਦੀ ਡੇਟ ਚੈੱਕ ਕਰ ਲਓ ਜੀ, ਚੌਵੀ ਪੰਜ ਦੋ ਹਜ਼ਾਰ ਪੱਚੀ, ਯਾਨੀ ਕਿ ਮਹੀਨਾ ਡੇਢ ਕੀ ਹੋਇਆ ਪੁਰਾਣੀ ਹੋਈ ਨੂੰ, ਹਨਾ। ਤੇ ਆਪਾਂ ਨੂੰ ਸਸਤੀ ਮਿਲ ਜਾਂਦੀ ਆ। ਰਿਜ਼ਲਟ ਕੰਮ ਉਨਾ ਹੀ ਕਰੂਗੀ ਜੀ ਜਿੰਨਾ ਮੰਨ ਲਓ ਵੀ ਜਿਹੜੀ ਐਕਸਪਾਇਰੀ ਨਹੀਂ ਹੁੰਦੀ, ਤੇ ਇਹ ਇੰਨਾ ਵੀ ਸਸਤੀ ਮਿਲ ਜਾਂਦੀ ਆ, ਤਾਂ ਕਰਕੇ ਆਪਾਂ ਵੱਟਾਂ ਵਾਸਤੇ ਲੈ ਜਾਂਦੀ ਆ। ਵੀਹ ਐਮ ਐਲ ਪਾਵਾਂਗੇ ਤੇ ਪੱਚੀ ਘਟੋਲੀਆਂ ਬਣ ਜਾਣੀਆਂ, ਅੱਧਾ ਲੀਟਰ ਹੈਗੀ ਆ, ਆਪਣਾ ਕੰਮ ਚੱਲ ਜਾਣਾ। ਦੂਜੀ ਵਾਰ ਦੀ ਫੇਰ ਵੇਖ ਲਾਂਗੇ। ਤੇ ਹੁਣ ਆਪਾਂ ਆਪਣੀ ਡਰੈਸ ਚੱਕੀਏ ਤੇ ਕਰੀਏ ਸਪਰੇਅ ਆਪਣਾ ਮੋਟਰ ਵਾਲਾ ਕਮਰਾ। ਆਹ ਦੇਖ ਸਕਦੇ ਜੀ, ਦੋ ਟੈਂਕੀਆਂ ਪਈਆਂ ਤੇ ਜਿਹਦੇ ਵਿੱਚ ਆਹ ਵਾਲੀ ਪਰਮਾਨੈਂਟ ਘਾਹ ਵਾਸਤੇ ਹੈ ਜੀ, ਠੀਕ ਹੈ ਜੀ, ਤੇ ਆਹ ਆਪਣੀ ਦੂਜੀ ਨੋਰਮਲ ਜਿਹੜੀ ਆਪਾਂ ਝੋਨੇ ਤੇ ਵੀ ਕਰ ਸਕਦੇ ਹਾਂ, ਕਿਉਂਕਿ ਵਾਰ-ਵਾਰ ਮੰਨ ਲਓ ਵੀ ਇੱਕੋ ਡਰਮੀ ਨੂੰ ਘਾਹ ਵਾਲੀ 'ਚ ਵਰਤਣਾ ਉਹ ਗਲਤ ਹੋ ਜਾਂਦਾ ਕੰਮ। ਕਈ ਵਾਰੀ ਭੁਲੇਖਾ ਲੱਗ ਜਾਂਦਾ ਵੀ ਉੱਦਾਂ ਹੀ ਧੋ ਕੇ ਕੋਈ ਜਾਂਦਾ ਰੱਖ, ਬਿਨਾਂ ਧੋਤੇ ਰੱਖ ਜੇ ਤੇ ਫਿਰ ਆਪਾਂ ਸਪਰੇਅ ਪਾਈਏ ਤੇ ਉੱਤੋਂ ਝੋਨਾ ਪੀਲਾ ਪੈ ਜੇ, ਤਾਂ ਕਰਕੇ ਆਪਾਂ ਦੋ ਟੈਂਕੀਆਂ ਰੱਖੀਆਂ ਹੋਈਆਂ। ਹੁਣ ਆਪਾਂ ਪਾਈਏ ਜੀ ਆਪਣੀ ਡਰੈਸ, ਕਰਦੇ ਹਾਂ ਸਪਰੇਅ।
ਲੋ ਜੀ, ਇੱਕ ਗੱਲ ਹੋਰ ਰਹਿ ਗਈ ਸੀਗੀ।
ਆਹ ਹੈਗੀ ਹੈ ਜੀ ਗੂੰਦ, ਠੀਕ ਹੈ ਜੀ। ਤੇ ਇਹ ਆਪਾਂ ਕੀ ਕਰਦੇ ਹਾਂ ਜੀ, ਆਪਾਂ ਇੱਕ ਯਾਨੀ ਕਿ ਦਸ ਕੁ ਐਮ ਐਲ ਜਾਂ ਪੰਦਰਾਂ ਐਮ ਐਲ ਟੈਂਕੀ 'ਚ ਪਾ ਦਿੰਦੇ ਹਾਂ, ਤੇ ਜਿਹਦੇ ਨਾਲ ਯਾਨੀ ਕਿ ਟੈਂਕੀ ਵੀ ਬਹੁਤ ਰੈਲੀ ਚੱਲਦੀ ਆ। ਤੇ ਆਹ ਨਾ ਜੇ ਆਪਾਂ ਮੰਨ ਲਓ ਵੀ ਉੱਦਾਂ ਕਰਦੇ ਹਾਂ, ਇਹਦੇ ਵਿੱਚ ਫਿਰ ਢੱਕ ਫੇਰ ਵੀ ਕੋਈ ਨਾ ਕੋਈ ਇੱਕ ਸੁਰਾਖ ਬੰਦ ਹੋ ਜਾਂਦਾ। ਤੇ ਇਹ ਆਪਾਂ ਇੱਕ ਮੰਨ ਲਓ ਵੀ ਗੂੰਦ ਨਾਲ ਇਹ ਆ ਵੀ ਉਥੋਂ ਸੁਰਾਖ ਤੇ ਜੇ ਬੰਦ ਵੀ ਹੋ ਜਾਏ ਨਾ, ਤਾਂ ਵੀ ਇਹ ਆ ਵੀ ਫੁਹਾਰ ਚੱਲਦਾ ਰਹਿੰਦਾ ਜੀ, ਪਰੇਸ਼ਾਨੀ ਨਹੀਂ ਹੁੰਦੀ। ਨਹੀਂ ਤਾਂ ਉੱਦਾਂ ਜੇ ਕੋਈ ਕੱਖ ਕੁੱਖ ਕੋਈ ਤੋਂ ਵੀ ਅੜ ਉੜ ਜਾਂਦਾ ਵਾ, ਦਿੱਕਤ ਆਉਂਦੀ ਆ। ਤੇ ਗੂੰਦ ਨਾਲ ਸੌਖਾ ਬੜਾ ਵਾ। ਇੱਕ ਤਾਂ ਆਪਾਂ ਜਦੋਂ ਆਪਾਂ ਹੈਂਡਲ ਜਿਹਾ ਮਾਰਦੇ ਹਾਂ ਤੇ ਉਦੋਂ ਐਂ ਰੈਲਾ ਜਿਹਾ ਚੱਲਦਾ ਵਾ ਤੇ ਬੜਾ ਵਧੀਆ ਰਿਜ਼ਲਟ ਆ। ਜੇ ਕਿਤੇ ਸਾਉਣ ਦੇ ਦਿਨ ਆ, ਬਰਸਾਤ ਬਰਸੂਤ ਪੈ ਜੇ, ਕੋਈ ਪਤਾ ਨਹੀਂ ਲੱਗਦਾ, ਤੇ ਆਹ ਗੂੰਦ ਹੋਊਗੀ ਤੇ ਦਵਾਈ ਉੱਤੋਂ ਲੱਥਦੀ ਨਹੀਂ। ਇਹ ਬੜਾ ਵਧੀਆ ਰਿਜ਼ਲਟ ਹੈ ਜੀ। ਇਹਦੇ ਅਗਰ ਤੁਸੀਂ ਸਸਤਾ ਕੰਮ ਕਰਨਾ ਚਾਹੁੰਦੇ, ਸ਼ੈਂਪੂ ਦੀ ਪੁੜੀ ਪਾ ਲਓ, ਠੀਕ ਹੈ ਜੀ। ਅੱਵਲ ਜੇ ਗੂੰਦ ਹੈਗੀ ਤਾਂ ਗੂੰਦ ਪਾ ਲਓ, ਨਹੀਂ ਤਾਂ ਸ਼ੈਂਪੂ ਦੀ ਪੁੜੀ ਪਾ ਲਓ, ਉਹਦਾ ਵੀ ਰਿਜ਼ਲਟ ਠੀਕ ਹੈ ਜੀ। ਟੈਂਕੀ ਰੈਲੀ ਚੱਲੂਗੀ। ਪਰ ਗੂੰਦ ਨਾਲ ਇੰਨਾ ਵਾ, ਗੂੰਦ ਪੱਤਿਆਂ 'ਤੇ ਚੁੰਬੜ ਜਾਂਦੀ, ਲੱਥਦੀ ਨਹੀਂ। ਸ਼ੈਂਪੂ ਦੀ ਪੁੜੀ ਪਾਉਂਗੇ ਤੇ ਪੱਤਿਆਂ 'ਤੇ ਮੰਨ ਲਓ ਬਰਸਾਤ ਪੈ ਗਈ ਕਿਤੇ ਵੀਹ ਮਿੰਟ ਅੱਧੇ ਘੰਟੇ ਬਾਅਦ, ਤੇ ਉਹ ਲੱਥ ਕੇ ਦਵਾਈ ਤਾਂ ਆਪਣੀ ਖਰਾਬ ਜਾਊਗੀ, ਕਿਉਂਕਿ ਦਵਾਈ ਮਹਿੰਗੀ ਹੈਗੀ ਆ, ਐਕਸਪਾਇਰੀ ਆ ਤਾਂ ਵੀ ਬੜੀ ਮਹਿੰਗੀ ਆ, ਤਾਂ ਕਰਕੇ। ਲੋ ਜੀ, ਨੋਮਨੀ ਗੋਲਡ ਵੇਖੋ, ਐਂ ਜਿਵੇਂ ਚਾਟੀ ਵਾਲੀ ਲੱਸੀ ਨਹੀਂ ਹੁੰਦੀ ਲਾਲ ਜੀ, ਤੇ ਦਹੀਂ ਵੀ ਲਾਲ ਜਾਂਦਾ ਜਿਹੜਾ ਐ ਪਿੰਡਾਂ ਦੇ ਵਿੱਚ ਮਿਲਦਾ। ਐ ਸੰਘਣੀ ਦਵਾਈ ਹੈ ਜੀ, ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਪੈਂਦਾ ਜੀ, ਉਹ ਥੱਲੇ ਜੇ ਬਹਿ ਜਾਂਦੀ ਹੈ। ਕੰਪਨੀਆਂ ਵੀ ਕੀ ਤੋਂ ਕੀ ਬਣਾ ਦਿੰਦੀਆਂ।
ਤੇ ਆਪਾਂ ਪਾ ਰਹੇ ਹਾਂ ਜੀ ਖਾਦ। ਲੋ ਜੀ, ਆਪਣੀ ਹੁਣ ਆਹ ਝੋਨੇ ਨੂੰ ਤੀਸਰੀ ਖਾਦ ਪੈ ਰਹੀ ਹੈ। ਇਹ ਪੱਚੀ ਤਰੀਕ ਦਾ ਲੱਗਿਆ ਹੋਇਆ ਸੀਗਾ ਤੇ ਦਸ ਕਿੱਲੋ ਵੱਖਰੀ ਕੱਢ ਲਈ ਹੈ, ਪੈਂਤੀ ਕਿੱਲੋ ਪਾ ਰਹੇ ਹਾਂ, ਕੱਲੀ ਖਾਦ ਪਾ ਰਹੇ ਹਾਂ। ਕੱਲ ਸਪਰੇਅ ਕਰਵਾਤੀ ਸੀ। ਆਹ ਰਿਹਾ ਆਪਣੇ ਕੰਡਾ ਟੰਗਿਆ ਹੋਇਆ ਨਾਲ, ਪੂਰਾ ਮਾਪ ਤੋਲ ਕੇ ਕੰਮ ਕਰੀਦਾ ਜੀ। ਤੇ ਇੱਕ ਜੀ ਚਲੋ ਝੋਨਾ ਹੁਣ ਵਾਹਵਾ ਹੋ ਗਿਆ ਤੇ ਆਹ ਪੱਚ ਜਿਹੇ ਬੜੇ ਲੜਦੇ ਆ ਜੀ ਹੁਣ, ਇਹਨਾਂ ਜਰਾਬਾਂ ਜਿਹੀਆਂ ਵੱਢ ਕੇ ਇਹਦਾ ਇੰਤਜ਼ਾਮ ਕਰਨਾ ਪੈਣਾ, ਕਿਉਂ ਪੱਚ ਬਹੁਤ ਹੁੰਦਾ ਵਾ, ਫਿਰ ਖਾਰਸ਼ ਬੜੀ ਰਹਿੰਦੀ ਸਾਰਾ ਦਿਨ। ਆਹ ਦੇਖ ਸਕਦੇ ਜੀ ਝੋਨਾ ਪੀ ਆਰ ਇੱਕ ਸੌ ਚੌਦਾਂ, ਪਰਮਲ ਇੱਕ ਸੌ ਚੌਦਾਂ ਜਿਹਨੂੰ ਕਹਿ ਸਕਦੇ ਹਾਂ।
ਸ਼ੋਰਟਕਟ 'ਚ ਚੌਦਾਂ ਕਹਿ ਦਿੰਦੇ ਆ। ਬਹੁਤ ਸੋਹਣਾ ਬੂਟਾ ਬਣਿਆ ਵਾ। ਇੱਕ ਬਾਈ ਦਾ ਕਮੈਂਟ ਸੀ ਨਾ ਵੀ ਬੌਣੇ ਬੂਟੇ। ਹਾਂਜੀ ਭਾਜੀ, ਮੈਂ ਆਪਣੇ ਅੱਗੇ ਝੋਨਾ ਸੀ ਛੋਟਾ ਵੀ ਬਰਾਬਰ ਤੇ ਲੱਗਦੇ ਸੀਗੇ, ਝੋਨਾ ਵੱਡਾ ਹੋ ਗਿਆ, ਬੌਣੇ ਬੂਟੇ ਹੈ ਪਰ ਇੰਨੇ ਨਹੀਂ ਗੇ। ਕੋਈ ਹੈ ਵੀ ਸੌ ਤੀਲਿਆਂ ਦੇ ਵਿੱਚੋਂ ਦੋ ਚਾਰ ਪੰਜ ਤੀਲੇ ਹੋਣਗੇ, ਜ਼ਿਆਦੇ ਨਹੀਂ ਗੇ ਸੌ ਤੀਲਿਆਂ ਪਿੱਛੇ। ਤੇ ਸਾਰੇ ਕਿੱਲੇ 'ਚ ਵੇਖ ਲਓ ਕਿੰਨੇ ਤੀਲੇ ਲੱਗਦੇ ਆ, ਤੇ ਉਹਦੇ ਹਿਸਾਬ ਨਾਲ ਮਲਟੀਪਲਾਈ ਕਰ ਲਿਓ। ਤੇ ਆਪਣੇ ਆ ਗਈ ਸੀ ਗੋਭ ਦੀ ਸੁੰਡੀ ਦਾ ਅਟੈਕ, ਦੇਖ ਸਕਦੇ ਹੋ ਕਿਤੇ ਕਿਤੇ ਗੇਤੇ ਝੋਨੇ ਨੂੰ ਆ ਗਿਆ ਸੀਗਾ। ਉਹ ਆਪਣੀ ਉਹ ਪੀਲੀ ਜੀ ਹੈਗੀ ਨਾ ਧੋੜੀਆਂ ਜੀ, ਉਹ ਵਿੱਚ ਵੀ ਹੈਗੀਆਂ ਵਾ, ਤੇ ਉਹਦੇ ਕਰਕੇ ਆਪਾਂ ਕੱਲ੍ਹ ਸਪਰੇਅ ਕਰਾਤੀ ਸੀ। ਤੇ ਮੌਸਮ ਦੋ ਤਿੰਨ ਦਿਨਾਂ ਦੀ ਪੱਛੋਂ ਚੱਲੀ ਜਾਂਦੀ, ਬੜਾ ਵਧੀਆ ਮੌਸਮ ਆ। ਤੇ ਇੱਕ ਜੀ ਕਈ ਵੀਰ ਕਹਿ ਦਿੰਦੇ ਆ ਵੀ ਬੰਦੇ ਤੋਂ ਪਵਾ ਲਿਆ ਕਰ, ਕਾਹਨੂੰ ਖੱਪਦਾ ਰਹਿੰਦਾ ਵਾ। ਦੇਖੋ ਜੀ, ਖਾਦ ਬੰਦਿਆਂ ਤੋਂ ਪਾਉਣੀ ਕੋਈ ਔਖੀ ਨਹੀਂ ਲੱਗਦੀ, ਚਲੋ ਵੀ ਪੈਸੇ ਦੇਣੇ ਸੌਖੇ ਲੱਗਦੇ ਆ, ਪਰ ਇੱਕ ਗੱਲ ਤੁਹਾਨੂੰ ਅੱਜ ਵੀ ਮੈਂ ਕਹਿ ਦਿਆਂ ਮੇਰੀ ਵੀਡੀਓ ਦੇ ਵਿੱਚ ਵੀ ਸਰੀਰ ਨੂੰ ਮਿਹਨਤ ਕਰਨੀ ਜ਼ਰੂਰੀ ਹੈ, ਠੀਕ ਹੈ ਜੀ। ਭਾਵੇਂ ਕੋਈ ਵੀ ਜਿਮਰ ਆ, ਤਕੜਾ ਮਾੜਾ, ਮਾੜੇ ਨੇ ਤਾਂ ਕੰਮ ਕਰਨਾ ਹੀ ਕਰਨਾ, ਤਕੜੇ ਨੂੰ ਵੀ ਇਹ ਵੀ ਕੋਈ ਦੋ ਕਿੱਲੇ ਨੂੰ ਖਾਦ ਆਪ ਹੱਥੀਂ ਪਾਵੇ, ਜਿਹਦੇ ਨਾਲ ਸਰੀਰ 'ਚੋਂ ਪਸੀਨਾ ਨਿਕਲੂ। ਪਸੀਨਾ ਨਿਕਲੂਗਾ ਤਾਂ ਆਪਣੇ ਜੋ ਵੀ ਆਪਾਂ ਖਾਂਦੇ ਪੀਂਦੇ ਹਾਂ, ਫਾਸਟ ਫੂਡ, ਨੋਰਮਲ ਜੋ ਉਹ ਸਭ ਗੰਦਗੀ ਸਰੀਰ ਦੇ ਵਿੱਚੋਂ ਬਾਹਰ ਆਊਗੀ। ਅਤੇ ਪਸੀਨਾ ਆਊਗਾ ਤਾਂ ਬਾਹਰ ਆਊਗੀ, ਨਹੀਂ ਤਾਂ ਅੰਦਰੋਂ ਅੰਦਰ ਹੀ ਬਿਮਾਰੀਆਂ ਆਪਣੇ ਬਣੀਆਂ ਰਹਿਣਗੀਆਂ। ਕਿਉਂਕਿ ਪਹਿਲਾਂ ਦਾ ਟਾਈਮ ਹੋਰ ਸੀਗਾ, ਅੱਜ ਦਾ ਹੋਰ। ਪਹਿਲਾਂ ਤੁਸੀਂ ਵੇਖਿਆ ਨਾ ਬੱਚਿਆਂ ਦੇ ਵੀ ਫੋੜੇ ਫਾੜੇ ਵਾਹਵਾ ਨਿਕਲ ਜਾਂਦੇ ਸੀ, ਉਹ ਇੱਕ ਗੰਦਗੀ ਅੰਦਰੋਂ ਬਾਹਰ ਹੁੰਦੀ ਸੀ। ਅੱਜ ਕੱਲ੍ਹ ਕੋਈ ਕਿਸੇ ਦੇ ਫੋੜਾ ਨਹੀਂ ਹੁੰਦਾ, ਕਿਸੇ ਨੇ ਨਾਂ ਹੀ ਨਹੀਂ ਸੁਣਿਆ ਨਾ ਫੋੜਾ ਹੁੰਦਾ ਕੀ ਹੈ। ਜਿਹੜੇ ਅੱਜ ਦੀ ਘੜੀ ਦੇ ਵਿੱਚ ਟਾਈਮ ਚੱਲ ਰਿਹਾ ਵੀ ਅੱਜ ਦੇ ਜਵਾਕਾਂ ਨੂੰ ਕਿਸੇ ਨੂੰ ਫੋੜਾ ਨਹੀਂ ਨਿਕਲਦਾ। ਤੇ ਤੁਸੀਂ ਵੀ ਦੇਖਿਆ ਹੋਣਾ। ਕੰਮ ਕਰੋ, ਜਿੰਨਾ ਇਹਨੂੰ ਸਰੀਰ ਨੂੰ ਤੋੜੋਗੇ ਉਨਾ ਹੀ ਜ਼ਿਆਦਾ ਇਹ ਵਧੀਆ ਬਣੂਗਾ। ਮਿਹਨਤ ਕਰਨੀ ਜ਼ਰੂਰੀ ਹੈ, ਠੀਕ ਹੈ ਜੀ। ਉਹ ਆਪਾਂ ਗੱਟੇ ਸਾਰੇ ਬੰਨੇ ਰੱਖਦੇ ਆ, ਇੱਕ ਦੋ ਤਿੰਨ, ਪੈਂਤੀ ਪੈਂਤੀ ਕਿੱਲੋ ਪਾ ਰਹੇ ਆ। ਸੱਤ ਕਿੱਲਿਆਂ ਨੂੰ ਆਪਾਂ ਖਾਦ ਪਾ ਰਹੇ ਹਾਂ। ਤੇ ਜਿੰਨਾ ਚਿਰ ਖਾਦ ਦਾ ਟਾਈਮ ਉਹਨਾਂ ਚਿਰ ਖਾਦ, ਜੇ ਹੋਇਆ ਤੇ ਇੱਕ ਦੋ ਵਾਰੀ ਆਪਾਂ ਸਪਰੇਅ ਆਪ ਵੀ ਕਰ ਦਾਂਗੇ, ਠੀਕ ਹੈ ਜੀ। ਕਿਉਂਕਿ ਦੋ ਇੱਕ ਆ ਵੀ ਹੈ ਵੀ ਅੱਜ ਦਾ ਟਾਈਮ ਮਹਿੰਗਾਈ ਦਾ ਵੀ ਹੈ, ਦੋ ਰੁਪਈਏ ਬਚਣਗੇ ਤੇ ਚੰਗਾ ਹੀ ਹੈ ਜੀ। ਜਿਹੜਾ ਹੱਥੀਂ ਮਿਹਨਤ ਕਰੂਗਾ ਉਹ ਕਿਸਾਨ ਅੱਜ ਵੀ ਸਫਲ ਆ, ਕੱਲ੍ਹ ਵੀ ਸਫਲ ਹੈ, ਉਹ ਨਹੀਂ ਭੁੱਖਾ ਮਰਦਾ ਜੀ। ਇਹ ਹੈ ਜੀ ਆਪਣਾ ਪੀ ਆਰ ਇੱਕ ਸੌ ਚੌਦਾਂ। ਤੇ ਮੀਂਹ ਇੱਕ ਚੰਗਾ ਪੈ ਗਿਆ ਸੀ, ਵੱਟਾਂ ਦੇ ਉੱਤੋਂ ਪਾਣੀ ਸੀਗਾ। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਇੱਕ ਹਲਕਾ ਜਿਹਾ ਚਲੋ ਹਵਾ ਲਵਾਉਣੀ ਹੈ ਝੋਨੇ ਨੂੰ। ਤੇ ਬਾਕੀ ਇੱਕ ਜੀ ਵੀਡੀਓ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਚਾਰ ਪੰਜ ਸੌ ਬੰਦਾ ਵੀਡੀਓ ਵੇਖਦਾ, ਲਾਈਕ ਬਹੁਤ ਘੱਟ ਮਿਲਦੇ ਆ। ਮੈਂ ਤਾਂ ਅੱਜ ਪਹਿਲੀ ਵਾਰੀ ਕਿਹਾ ਜੀ ਲਾਈਕ ਕਰਿਆ ਕਰੋ, ਅੱਗੇ ਮੈਂ ਕਹਿੰਦਾ ਨਹੀਂ ਹੁੰਦਾ ਵੀ ਲਾਈਕ ਕਰੋ, ਸ਼ੇਅਰ ਕਰੋ, ਮੈਂ ਕੁਛ ਨਹੀਂ ਕਹਿੰਦਾ ਹੁੰਦਾ ਜੀ। ਪਰ ਚਲੋ ਜੀ, ਜਿੱਥੇ ਇੰਨੀਆਂ ਗੱਲਾਂ ਕਰੀਦੀਆਂ ਇੱਕ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ ਤੁਹਾਡੇ ਸਾਰਿਆਂ ਦਾ ਜਿਹੜੇ ਮੇਰੇ ਚੈਨਲ ਨੂੰ ਵੇਖਦੇ ਆ। ਇਹ ਹੈ ਜੀ ਆਪਣਾ ਸਰਸਾ ਹਰਿਆਣਾ, ਠੀਕ ਹੈ ਜੀ, ਸਰਸਾ ਡਿਸਟ੍ਰਿਕਟ, ਤਹਿਸੀਲ Rania, ਉੱਥੋਂ ਦਾ ਏਰੀਆ ਵਾ। ਇਹ ਇੱਕ ਬਸ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਵੇਖ ਲਓ ਕਿੱਥੋਂ ਦੀ ਕਿੱਥੇ ਲੈ ਕੇ ਵੀਡੀਓ ਜਾਂਦੀ ਹੈ, ਕਿੱਥੇ ਵਿਖਾ ਦਿੰਦਾ ਏਰੀਆ ਸਾਰਾ, ਹੈ ਨਾ ਜੀ। ਲੋ ਜੀ, ਅੱਜ ਪੂਰਾ ਚੱਲਣ ਡਿਆ ਵਾ, ਅੱਗੇ ਦੋ ਦਿਨ ਪਿੱਛੋਂ ਚੱਲੀ ਆ ਪੂਰਾ। ਇਹ ਵੀ ਕਹਿੰਦੇ ਆ ਵੀ ਪੂਰੇ ਦੀ ਹਵਾ ਗਰਮ ਹੁੰਦੀ ਹੈ ਤੇ ਦੂਜਾ ਬਿਮਾਰੀ ਵੀ ਜ਼ਿਆਦਾ ਆਉਂਦੀ ਆ।
ਪੱਛੋਂ ਦੀ ਤੇ ਬਿਮਾਰੀ ਵੀ ਘੱਟ ਹੁੰਦੀ ਹੈ, ਸੁੰਡੀ ਦਾ ਅਟੈਕ ਵਗੈਰਾ ਸਭ ਬਚਿਆ ਰਹਿੰਦਾ ਵਾ, ਪੱਤਾ ਲਪੇਟ ਤੋਂ ਵੀ ਬਚਿਆ ਰਹਿੰਦਾ ਵਾ। ਲੋ ਜੀ, ਹੁਣ ਆਪਾਂ ਪਾ ਦਈਏ ਖਾਦ, ਕਰਦੇ ਹਾਂ ਅਗਲੀ ਗੱਲਬਾਤ।
ਲੋ ਜੀ, ਤਿੰਨ ਕਿੱਲਿਆਂ ਨੂੰ ਪੈ ਗਈ ਹੈ ਤੇ ਗੁੰਮ ਲੱਗ ਗਿਆ ਟਿਕਾ ਕੇ। ਗੁੰਮ ਹਿੱਲਣ ਨਹੀਂ ਦਿੰਦਾ, ਕਹਿੰਦਾ ਵੀ ਟੇਕ ਕੇ ਬਹਿ ਜਾਓ। ਮੈਂ ਵੀ ਕਹਿੰਦਾ ਵੀ ਕੋਈ ਦੋਵਾਂ ਨੂੰ ਪੈ ਜਾਵੇ, ਚੰਗੀ ਗੱਲ ਹੈ। ਲੋ ਜੀ, ਆਪਾਂ ਪਾਣੀ ਚ ਘੋਲ ਕੇ ਪੀ ਲਈ ਇੱਕ ਪੁੜੀ ਹੁਣ ਇਲੈਕਟਰਾ। ਮੈਂ ਕਹਿੰਦਾ ਜੀ ਨਜ਼ਾਰਾ ਆ ਜਾਂਦਾ ਇਹਨੂੰ ਪੀ ਕੇ। ਇਹ ਹਰ ਇੱਕ ਨੂੰ ਪੀਣੀ ਚਾਹੀਦੀ ਜਿਹੜਾ ਖਾਦ ਸਪਰੇਅ ਪਾਉਂਦਾ। ਲੋ ਜੀ ਮੀਆਂ, ਕਿਵੇਂ ਸੀ, ਸਵਾਦ ਸੀ ਨਾ?
ਸਵਾਦ ਸਵਾਦ ਆ।
ਹੈਂ, ਚਲੋ ਕਿੰਨੇ ਕਿੱਲਿਆਂ ਨੂੰ ਪਾਇਆ ਉੱਧਰ? ਤਿੰਨਾਂ ਨੂੰ। ਲੋ ਜੀ, ਤਿੰਨਾਂ ਨੂੰ ਇਹਨੇ ਪਾਤੀ ਆ ਤੇ ਤਿੰਨਾਂ ਨੂੰ ਇੱਧਰ ਮੈਂ ਪਾਤੀ ਆ ਤੇ ਦੋ ਨੂੰ ਹੋਰ ਪਾ ਦਿੰਨੇ ਆ। ਹਵਾ ਕਹਿੰਦੀ ਵੀ ਅੱਜ ਮੇਰੀ ਛੁੱਟੀ ਹੈ, ਮੈਂ ਤਾਂ ਚੱਲੀ ਘੁੰਮਣ। ਹਵਾ ਅੱਜ ਕਿਧਰੇ ਘੁੰਮਣ ਚਲੇ ਗਈ ਹੈ ਤੇ ਸਾਡਾ ਮੈਦਾਨੀ ਏਰੀਆ ਸੁੰਨ ਪਿਆ, ਕੋਈ ਪੱਤਾ ਨਹੀਂ ਹਿੱਲੀ ਜਾਂਦਾ। ਹੈਂ, ਗੁੰਮ ਲੱਗ ਗਿਆ ਟਿਕਾ ਕੇ। ਰਵਿੰਦਰ, ਖਾਦ ਪਵਾ ਨਾਲ,
ਡੀਲਾ ਕਰ ਡੀਲਾ। ਓਏ ਜੇ ਪਵਾ ਦੇ ਯਾਰ ਛੇ
ਇਹਦੇ ਨਾਲ ਪਵਾ ਦੇ ਖਾਦ, ਨਾਲੇ ਲੱਗਿਆ ਰਹੂਗਾ ਆਰੇ, ਕੱਲਾ ਔਖਾ ਹੁੰਦਾ ਵਿਚਾਰਾ ਇਹ। ਹੈਂ, ਪਵਾ ਦੇ ਕੋਈ ਦੋ ਤਿੰਨ ਕਿੱਲਿਆਂ ਨੂੰ ਇਹਦੇ ਨਾਲ। ਲੋ ਜੀ, ਆਪਣੀ ਝੋਲੀ ਪਈ ਆ, ਹਿੱਲਣ ਨੂੰ ਤਾਂ ਮੇਰਾ ਵੀ ਜੀ ਨਹੀਂ ਕਰੀ ਜਾਂਦਾ।
ਤਿੰਨ ਕਿੱਲੇ ਤਿੰਨ ਕਿੱਲੇ ਦਵਾ ਲੈ।
ਬਸ ਬਸ ਹੋ ਗਈ।
ਹੈ ਉਹ ਪਾਉਣ ਪਾਤੀ ਇਹਨੇ।
ਅਸਮਾਨ 'ਚ ਬੱਦਲ ਹੈਗਾ ਕਿਤੇ ਤੇ ਭਰਾਉਣ ਡਿਆ ਜਿਹੜਾ ਗੁੰਮ ਲੱਗ ਗਿਆ।